ਤਾਂ ਹਿਮਾਚਲ ਕਾਨੂੰਨ ਬਣਿਆ, ਇੱਥੇ ਸਾਡੀ ਸਟੇਟ 'ਚ ਵੀ, ਪੰਜਾਬ ਸਟੇਟ 'ਚ ਵੀ ਇਹੀ ਕਾਨੂੰਨ ਬਣਾਉਣਾ ਚਾਹੀਦਾ ਜੀ ਸਰਕਾਰ ਨੂੰ ਵੀ ਬਾਹਰਲਾ ਬੰਦਾ ਹਿਮਾਚਲ 'ਚ ਅਸੀਂ ਚਾਹੇ ਪੰਜਾਬ ਦੇ ਚਾਹੇ ਕੋਈ ਵੀ ਹੈਗਾ ਜੀ, ਕੋਈ ਜ਼ਮੀਨ ਇੱਕ ਮਰਲਾ ਵੀ ਖਰੀਦ ਨਹੀਂ ਸਕਦੇ ਜੀ। ਅਸੀਂ ਸਰਕਾਰ ਨੂੰ ਇਹੀ ਅਪੀਲ ਕਰਦੇ ਵੀ ਇਹੀ ਕਾਨੂੰਨ ਇੱਥੇ ਪੰਜਾਬ 'ਚ ਵੀ ਲਾਗੂ ਕੀਤਾ ਜਾਵੇ। ਪੰਜਾਬ ਸਟੇਟ ਸਰਕਾਰ ਨੂੰ ਵੀ ਅਸੀਂ ਇਹੀ ਕਹਿਣਾ ਚਾਹੁੰਦੇ ਆ ਜੀ ਵੀ ਜਿੱਦਾਂ ਹਿਮਾਚਲ 'ਚ ਕਾਨੂੰਨ ਲਾਗੂ ਹੈ, ਚਾਹੇ ਉਹ ਪੰਜਾਬ ਦਾ ਕਿਸੇ ਸਟੇਟ ਦਾ ਬੰਦੇ ਉੱਥੇ ਜ਼ਮੀਨ ਨਹੀਂ ਖਰੀਦ ਸਕਦਾ ਜੀ। ਅਸੀਂ ਇਹੀ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਸਾਡੇ ਪੰਜਾਬ 'ਚ ਵੀ ਕਿਸੇ ਬਾਹਰਲੇ ਬੰਦੇ ਨੂੰ ਜ਼ਮੀਨ ਨਾ ਦਿੱਤੀ ਜਾਵੇ ਤੇ ਜੇ ਕਿਸੇ ਨੇ ਰਹਿਣਾ ਕਿਰਾਏ ਤੇ ਰਹਿ ਸਕਦਾ ਜੀ ਉਹ। ਜਦੋਂ ਅਸੀਂ ਜ਼ਮੀਨ ਵੇਚ ਦਿੰਦੇ, ਹੌਲੀ ਹੌਲੀ ਸਾਡੇ ਤੇ ਹੈਵੀ ਹੋ ਰਹੇ ਆ ਬਾਹਰਲੇ ਬੰਦੇ ਆ ਕੇ ਨਾ ਜੀ ਇਹ। ਸੋ ਅਸੀਂ ਇਸ ਕਰਕੇ ਸਟੇਟ ਨੂੰ ਵੀ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਬਾਹਰਲੇ ਬੰਦਿਆਂ ਨੂੰ ਜ਼ਮੀਨ ਨਾ ਦਿੱਤੀ ਜਾਵੇ। ਇਸੇ ਕਰਕੇ ਤਾਂ ਹੀ ਸਾਡਾ ਪੰਜਾਬ ਹੈ ਜਿਹੜਾ ਖੁਸ਼ਹਾਲ ਹੋ ਸਕਦਾ ਜੀ। ਹੁਣ ਪੰਜਾਬ ਸਰਕਾਰ ਨੂੰ ਸਭ ਪਤਾ ਜੋ ਵੀ ਕਾਂਡ ਹੋ ਰਹੇ ਆ, ਯੂਪੀ ਬਿਹਾਰ ਦਾ ਕੋਈ ਬੰਦਾ ਇੱਥੋਂ ਮਾਰ ਕੇ ਚੱਲ ਜਾਂਦਾ, ਜਿਹੜਾ ਹੁਣ ਹੁਸ਼ਿਆਰਪੁਰ 'ਚ ਬੱਚੇ ਨਾਲ ਕਾਂਡ ਹੋਇਆ ਜੀ, ਇਹ ਕਿਤੇ ਇੱਥੇ ਵੀ ਹੋ ਸਕਦਾ, ਕਿਤੇ ਵੀ ਹੋ ਸਕਦਾ। ਇਸ ਕਰਕੇ ਅਸੀਂ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਵੀ ਇਹਨਾਂ ਲੋਕਾਂ ਦਾ ਥੋੜ੍ਹਾ ਜਿਹਾ ਧਿਆਨ ਰੱਖਣ। ਜਿੱਦਾਂ ਹਿਮਾਚਲ ਕਾਨੂੰਨ ਬਣਿਆ, ਇੱਥੇ ਸਾਡੀ ਸਟੇਟ 'ਚ ਵੀ, ਪੰਜਾਬ ਸਟੇਟ 'ਚ ਵੀ ਇਹੀ ਕਾਨੂੰਨ ਬਣਾਉਣਾ ਚਾਹੀਦਾ ਜੀ ਸਰਕਾਰ ਨੂੰ ਵੀ ਬਾਹਰਲਾ ਬੰਦਾ ਹਿਮਾਚਲ 'ਚ ਅਸੀਂ ਚਾਹੇ ਪੰਜਾਬ ਦੇ ਚਾਹੇ ਕੋਈ ਵੀ ਹੈਗਾ ਜੀ, ਕੋਈ ਜ਼ਮੀਨ ਇੱਕ ਮਰਲਾ ਵੀ ਖਰੀਦ ਨਹੀਂ ਸਕਦੇ ਜੀ। ਅਸੀਂ ਸਰਕਾਰ ਨੂੰ ਇਹੀ ਅਪੀਲ ਕਰਦੇ ਵੀ ਇਹੀ ਕਾਨੂੰਨ ਇੱਥੇ ਪੰਜਾਬ 'ਚ ਵੀ ਲਾਗੂ ਕੀਤਾ ਜਾਵੇ। ਧੰਨਵਾਦ ਜੀ।